ਦੋਸਤੋ, ਕਦੇ ਸੋਚਿਆ ਰਾਤ ਦੇ ਉਸ ਪਲ ਵਿੱਚ ਜਦੋਂ ਬਾਹਰ ਪੂਰੀ ਦੁਨੀਆ ਸੁੱਤੀ ਪਈ ਹੁੰਦੀ ਹੈ, ਗਲੀਆਂ ਵਿੱਚ ਬਿਲਕੁਲ ਸ਼ਾਂਤੀ, ਹਵਾ ਵੀ ਹੌਲੀ ਹੋ ਜਾਂਦੀ ਹੈ, ਉਸ ਵੇਲੇ ਤੁਸੀਂ ਜਾਗ ਰਹੇ ਹੁੰਦੇ ਹੋ। ਸਰੀਰ ਥਕਾਵਟ ਨਾਲ ਪੂਰਾ ਟੁੱਟਿਆ ਹੁੰਦਾ ਹੈ, ਬਿਸਤਰਾ ਵੀ ਬੜਾ ਆਰਾਮਦਾਇਕ ਹੁੰਦਾ ਹੈ, ਪਰ ਨੀਂਦ ਨੀਂਦ ਆਉਣ ਦਾ ਨਾਂ ਹੀ ਨਹੀਂ ਲੈਂਦੀ। ਦਿਮਾਗ ਵਿੱਚ ਇੱਕ ਅਜਿਹਾ ਸ਼ੋਰ ਚੱਲ ਰਿਹਾ ਹੁੰਦਾ ਹੈ ਜੋ ਦਿਖਾਈ ਨਹੀਂ ਦਿੰਦਾ, ਪਰ ਅੰਦਰ ਦਾ ਸਾਰਾ ਸਕੂਨ ਛੀਨ ਲੈਂਦਾ ਹੈ। ਖਿਆਲ ਆਉਂਦੇ ਨੇ, ਭਲਕੇ ਕੀ ਬਣੇਗਾ, ਮੇਰੀ ਨੌਕਰੀ ਰਹੇਗੀ ਜਾਂ ਨਹੀਂ ਰਹੇਗੀ, ਲੋਕ ਮੇਰੇ ਬਾਰੇ ਕੀ ਸੋਚ ਰਹੇ ਨੇ, ਮੇਰੀ ਜ਼ਿੰਦਗੀ ਕਿਹੜੀ ਦਿਸ਼ਾ ਵੱਲ ਜਾ ਰਹੀ ਹੈ। ਅਜਿਹੀਆਂ ਸੋਚਾਂ ਮਨ ਵਿੱਚ ਭਾਰੂ ਹੋ ਜਾਂਦੀਆਂ ਨੇ, ਜਿਸ ਕਰਕੇ ਦਿਮਾਗ ਜਿਹੜਾ ਵਾ ਉਹ ਬਿਲਕੁਲ ਵੀ ਸੌਣ ਵਾਲੀ ਅਵਸਥਾ ਵਿੱਚ ਨਹੀਂ ਆਉਂਦਾ। ਸੋਚਾਂ ਚੱਲਦੀਆਂ ਹੀ ਰਹਿੰਦੀਆਂ ਨੇ ਅਤੇ ਅੰਦਰ ਇੱਕ ਬੇਚੈਨੀ ਪੈਦਾ ਕਰ ਦਿੰਦੀਆਂ ਨੇ। ਅਸੀਂ ਸਰੀਰਕ ਤੌਰ ਤੇ ਤਾਂ ਘਰ ਵਿੱਚ ਹੁੰਨੇ ਹਾਂ, ਪਰ ਸਾਡਾ ਮਨ ਕਿਤੇ ਹੋਰ ਹੀ ਭਟਕਦਾ ਰਹਿੰਦਾ ਹੈ, ਜਾਂ ਤਾਂ ਭਵਿੱਖ ਦੀਆਂ ਚਿੰਤਾਵਾਂ ਵਿੱਚ ਜਾਂ ਬੀਤ ਚੁੱਕੇ ਬਾਰੇ ਸੋਚ-ਸੋਚ ਕੇ ਇਹਨਾਂ ਚਿੰਤਾਵਾਂ ਵਿੱਚ ਹੀ ਗਰਸਿਆ ਰਹਿੰਦਾ ਹੈ। ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਵਿਡੰਬਨਾ ਇਹ ਹੈ ਕਿ ਜਿੱਥੇ ਅਸੀਂ ਬਾਹਰੋਂ ਬਹੁਤ ਤਰੱਕੀ ਕਰ ਲਈ ਹੈ, ਉੱਥੇ ਅੰਦਰੋਂ ਬਿਲਕੁਲ ਖਾਲੀ ਹੋ ਚੁੱਕੇ ਹਾਂ। ਮਕਾਨ ਬਹੁਤ ਸੋਹਣੇ ਤੇ ਉੱਚੇ ਬਣਾ ਲਏ ਨੇ, ਪਰ ਉਹਨਾਂ ਦੀਆਂ ਦੀਵਾਰਾਂ ਵਿੱਚੋਂ ਹਾਸਾ ਗੁੰਮ ਹੋ ਗਿਆ ਹੈ। ਹੱਥਾਂ ਵਿੱਚ ਮਹਿੰਗੇ ਫੋਨ ਨੇ, ਪਰ ਆਪਣੇ ਆਪ ਨਾਲ ਗੱਲਾਂ ਕਰਨ ਲਈ ਸਾਡੇ ਕੋਲ ਸਮਾਂ ਹੀ ਨਹੀਂ ਹੈ। ਅਸੀਂ ਆਰਾਮ ਤਾਂ ਪੈਸੇ ਨਾਲ ਖਰੀਦ ਲਿਆ, ਪਰ ਸਕੂਨ ਸਕੂਨ ਤਾਂ ਕਿਤੋਂ ਵੀ ਨਹੀਂ ਮਿਲ ਰਿਹਾ। ਅਸੀਂ ਸਾਰੀ ਜ਼ਿੰਦਗੀ ਖੁਸ਼ੀ ਨੂੰ ਚੀਜ਼ਾਂ ਵਿੱਚੋਂ ਜਾਂ ਦੂਸਰੇ ਲੋਕਾਂ ਵਿੱਚੋਂ ਜਾਂ ਵੱਧ ਤੋਂ ਵੱਧ ਦੌਲਤ ਵਿੱਚੋਂ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਪਰ ਆਪਣੇ ਅੰਦਰ ਕਦੀ ਝਾਤੀ ਮਾਰਨ ਦੀ ਹਿੰਮਤ ਹੀ ਨਹੀਂ ਕੀਤੀ। ਫਲਸਰੂਪ ਸਿਰਫ ਬੇਚੈਨੀ ਹੀ ਸਾਡੇ ਹੱਥ ਲੱਗਦੀ ਹੈ। ਅਸਲ ਵਿੱਚ ਦੋਸਤੋ, ਜਿਹੜੀ ਸ਼ਾਂਤੀ ਅਤੇ ਜਿਹੜਾ ਸਕੂਨ ਅਸੀਂ ਬਾਹਰੋਂ ਲੱਭ ਰਹੇ ਹਾਂ, ਉਹ ਅਸਲ ਵਿੱਚ ਸਾਡੇ ਅੰਦਰ ਬੈਠਾ ਹੋਇਆ ਹੈ, ਜਿਹਦੇ ਵੱਲ ਅਸੀਂ ਕਦੇ ਧਿਆਨ ਹੀ ਨਹੀਂ ਦਿੱਤਾ, ਅੰਦਰ ਝਾਤੀ ਮਾਰਨ ਦੀ ਕਦੀ ਕੋਸ਼ਿਸ਼ ਹੀ ਨਹੀਂ ਕੀਤੀ। ਅੱਜ ਦੀ ਇਹ ਵੀਡੀਓ ਕੋਈ ਸਧਾਰਨ ਵੀਡੀਓ ਨਹੀਂ, ਇਹ ਤੁਹਾਡੇ ਮਨ ਦਾ ਇੱਕ ਸਧਾਰਨ ਜਿਹਾ ਇਲਾਜ ਹੈ। ਅੱਜ ਅਸੀਂ ਸਿਰਫ ਗੱਲਾਂ ਨਹੀਂ ਕਰਾਂਗੇ, ਅੱਜ ਅਸੀਂ ਇੱਕ ਇੱਕ ਸ਼ਬਦ ਨੂੰ ਮਹਿਸੂਸ ਕਰਾਂਗੇ। ਅੱਜ ਮੈਂ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੀ ਹਾਂ ਮਨ ਦੀ ਸ਼ਾਂਤੀ ਦੇ ਉਹ ਪੰਜ ਗਹਿਰੇ ਰਾਜ਼ ਜੋ ਸਦੀਆਂ ਪਹਿਲਾਂ ਰਿਸ਼ੀਆਂ ਅਤੇ ਫਕੀਰਾਂ ਨੇ ਖੋਜੇ ਸਨ। ਇਸ ਦੇ ਨਾਲ ਨਾਲ ਹੀ ਅਸੀਂ ਅਜਿਹੀਆਂ ਤਿੰਨ ਕਹਾਣੀਆਂ ਬਾਰੇ ਗੱਲ ਕਰਾਂਗੇ ਜੋ ਤੁਹਾਡੀ ਸੋਚ ਦੀ ਦਿਸ਼ਾ ਨੂੰ ਬਦਲ ਦੇਣਗੀਆਂ। ਅਤੇ ਸਭ ਤੋਂ ਜ਼ਰੂਰੀ ਗੱਲ, ਵੀਡੀਓ ਦੇ ਬਿਲਕੁਲ ਅੰਤ ਵਿੱਚ ਮੈਂ ਤੁਹਾਨੂੰ ਇੱਕ ਅਜਿਹਾ ਸਰਲ ਜਿਹਾ ਤਰੀਕਾ ਦੱਸੂ ਜੋ ਸੌਣ ਤੋਂ ਦੋ ਮਿੰਟ ਪਹਿਲਾਂ ਸਿਰਫ ਕਰਨਾ ਹੈ ਅਤੇ ਜਿਸ ਨਾਲ ਤੁਹਾਡੇ ਮਨ ਉੱਪਰ ਪਿਆ ਹੋਇਆ ਸਾਰਾ ਬੋਝ ਉਤਰ ਜਾਵੇਗਾ। ਇਸ ਲਈ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣਿਓ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਇਹ ਸਫ਼ਰ, ਕਿਉਂਕਿ ਇਹ ਸਫ਼ਰ ਤੁਹਾਡੀ ਰੂਹ ਨੂੰ ਸਕੂਨ ਦੇਣ ਵਾਲਾ ਹੈ। ਸੋ ਆਓ ਸ਼ੁਰੂ ਕਰੀਏ ਮਨ ਦੀ ਸ਼ਾਂਤੀ ਦੇ ਪਹਿਲੇ ਅਤੇ ਸਭ ਤੋਂ ਵੱਡੇ ਦਰਵਾਜ਼ੇ ਤੋਂ, ਜਿਸ ਨੂੰ ਕਿਹਾ ਜਾਂਦਾ ਹੈ ਸਵੀਕਾਰਤਾ, ਅਤੇ ਸਧਾਰਨ ਭਾਸ਼ਾ ਵਿੱਚ ਇਸ ਨੂੰ ਕਹਿ ਸਕਦੇ ਹਾਂ ਭਾਣਾ ਮੰਨਣਾ। ਅਕਸਰ ਸਾਡੀ ਬੇਚੈਨੀ ਕਿਸੇ ਘਟਨਾ ਕਰਕੇ ਨਹੀਂ ਹੁੰਦੀ, ਸਗੋਂ ਉਸ ਘਟਨਾ ਨਾਲ ਲੜਨ ਕਰਕੇ ਹੁੰਦੀ ਹੈ। ਅਸੀਂ ਕੁਦਰਤ ਦੇ ਫੈਸਲਿਆਂ ਨੂੰ ਚੁਣੌਤੀ ਦਿੰਦੇ ਹਾਂ, ਮੇਰੇ ਨਾਲ ਹੀ ਇਹ ਸਭ ਕਿਉਂ ਹੋਇਆ? ਪਰ ਦੋਸਤੋ, ਸਾਡੀ ਨਜ਼ਰ ਬਹੁਤ ਸੀਮਤ ਹੈ, ਅਸੀਂ ਪੂਰੀ ਤਸਵੀਰ ਨਹੀਂ ਦੇਖ ਸਕਦੇ। ਇਸ ਗੱਲ ਨੂੰ ਦਿਲੋਂ ਸਮਝਣ ਲਈ ਮੈਂ ਤੁਹਾਨੂੰ ਇੱਕ ਪੁਰਾਤਨ ਕਹਾਣੀ ਸੁਣਾਉਂਦੀ ਹਾਂ। ਸ਼ਾਇਦ ਇਹ ਕਹਾਣੀ ਤੁਹਾਡੀ ਸੋਚ ਦੀ ਦਿਸ਼ਾ ਹੀ ਬਦਲ ਦੇਵੇ। ਇੱਕ ਪਿੰਡ ਵਿੱਚ ਇੱਕ ਬਹੁਤ ਹੀ ਗਰੀਬ ਕਿਸਾਨ ਰਹਿੰਦਾ ਸੀ। ਉਸ ਦੀ ਪੂਰੀ ਜਾਇਦਾਦ ਵਿੱਚ ਸਿਰਫ ਇੱਕ ਹੀ ਕੀਮਤੀ ਚੀਜ਼ ਸੀ, ਉਸ ਦਾ ਸੁੰਦਰ ਚਿੱਟਾ ਘੋੜਾ। ਇੱਕ ਰਾਤ ਅਚਾਨਕ ਉਹ ਘੋੜਾ ਤਬੇਲੇ ਦਾ ਰੱਸਾ ਤੋੜ ਕੇ ਭੱਜ ਗਿਆ। ਸਵੇਰੇ ਪਿੰਡ ਵਾਲੇ ਇਕੱਠੇ ਹੋ ਗਏ, ਤਰਸ ਤੇ ਤਾਨੇ ਮਿਲਾ ਕੇ ਕਹਿਣ ਲੱਗੇ, ਹਾਏ ਰੱਬਾ, ਬਜ਼ੁਰਗਾ, ਤੇਰਾ ਤਾਂ ਇਕੱਲਾ ਸਹਾਰਾ ਸੀ, ਰੱਬ ਨੇ ਤੇਰੇ ਨਾਲ ਬਹੁਤ ਮਾੜਾ ਕਰ ਦਿੱਤਾ। ਕਿਸਾਨ ਨੇ ਬਿਨਾਂ ਘਬਰਾਏ ਬੜੀ ਸ਼ਾਂਤੀ ਨਾਲ ਕਿਹਾ, ਇਤਨੀ ਜਲਦੀ ਫੈਸਲਾ ਨਾ ਕਰੋ, ਸਿਰਫ ਇੰਨਾ ਕਹੋ ਕਿ ਘੋੜਾ ਚਲਾ ਗਿਆ, ਇਹ ਚੰਗਾ ਹੈ ਜਾਂ ਮਾੜਾ, ਇਹ ਕੌਣ ਜਾਣਦਾ ਹੈ? ਕੁਝ ਦਿਨ ਲੰਘੇ, ਅਚਾਨਕ ਉਹ ਘੋੜਾ ਵਾਪਸ ਆ ਗਿਆ, ਪਰ ਇਸ ਵਾਰ ਉਹ ਇਕੱਲਾ ਨਹੀਂ ਸੀ। ਉਹ ਆਪਣੇ ਨਾਲ ਜੰਗਲ ਦੇ ਬਾਰਾਂ ਸ਼ਾਨਦਾਰ ਘੋੜੇ ਵੀ ਲੈ ਕੇ ਆਇਆ। ਪਿੰਡ ਵਾਲੇ ਫੇਰ ਦੌੜੇ ਆਏ, ਵਾਹ ਭਈ ਵਾਹ ਬਜ਼ੁਰਗਾ, ਤੂੰ ਤਾਂ ਸਹੀ ਕਹਿੰਦਾ ਸੀ, ਇਹ ਤਾਂ ਬਦਕਿਸਮਤੀ ਨਹੀਂ, ਵੱਡੀ ਨਿਆਮਤ ਨਿਕਲੀ। ਕਿਸਾਨ ਨੇ ਫਿਰ ਉਸੇ ਠਹਿਰਾਅ ਨਾਲ ਕਿਹਾ, ਤੁਸੀਂ ਫਿਰ ਜੱਜ ਬਣ ਗਏ ਹੋ, ਸਿਰਫ ਇੰਨਾ ਕਹੋ ਕਿ ਘੋੜਾ ਵਾਪਸ ਆ ਗਿਆ, ਇਹ ਵਰਦਾਨ ਹੈ ਜਾਂ ਨਹੀਂ, ਇਹ ਕੌਣ ਜਾਣਦਾ ਹੈ? ਕੁਝ ਸਮੇਂ ਬਾਅਦ ਕਿਸਾਨ ਦਾ ਇਕੱਲਾ ਜਵਾਨ ਪੁੱਤਰ ਉਹਨਾਂ ਜੰਗਲੀ ਘੋੜਿਆਂ ਨੂੰ ਸਿਖਾਉਂਦਾ ਹੋਇਆ ਅਚਾਨਕ ਘੋੜੇ ਤੋਂ ਡਿੱਗ ਪਿਆ ਅਤੇ ਉਸ ਦੀ ਲੱਤ ਟੁੱਟ ਗਈ। ਪਿੰਡ ਦੇ ਲੋਕ ਫੇਰ ਇਕੱਠੇ ਹੋਏ, ਅਫਸੋਸ ਕਰਨ ਲੱਗੇ, ਬਹੁਤ ਮਾੜਾ ਹੋਇਆ, ਬੁਢਾਪੇ ਦਾ ਸਹਾਰਾ ਤਾਂ ਮੰਜੇ ਨਾਲ ਲੱਗ ਗਿਆ, ਇਹ ਤਾਂ ਚੰਗਾ ਨਹੀਂ ਹੋਇਆ। ਕਿਸਾਨ ਫਿਰ ਵੀ ਅਡੋਲ ਰਿਹਾ। ਉਸਨੇ ਸਿਰਫ ਇੰਨਾ ਹੀ ਕਿਹਾ, ਇਹ ਚੰਗਾ ਹੈ ਜਾਂ ਮਾੜਾ, ਇਹ ਅਜੇ ਰੱਬ ਹੀ ਜਾਣਦਾ ਹੈ। ਅਤੇ ਫਿਰ ਵਕਤ ਨੇ ਆਪਣਾ ਭੇਦ ਖੋਲ੍ਹਿਆ। ਅਗਲੇ ਹੀ ਹਫ਼ਤੇ ਰਾਜ ਵਿੱਚ ਅਚਾਨਕ ਜੰਗ ਛਿੜ ਪਈ। ਰਾਜੇ ਦੀ ਫੌਜ ਪਿੰਡ ਵਿੱਚ ਆਈ ਅਤੇ ਜ਼ਬਰਦਸਤੀ ਹਰ ਜਵਾਨ ਮੁੰਡੇ ਨੂੰ ਮੌਤ ਦੇ ਮੈਦਾਨ ਵੱਲ ਲੈ ਗਈ। ਘਰਾਂ ਵਿੱਚ ਚੀਖਾਂ ਸਨ, ਮਾਵਾਂ ਦੇ ਹੰਝੂ ਸਨ, ਪਰ ਉਸ ਬਜ਼ੁਰਗ ਕਿਸਾਨ ਦਾ ਪੁੱਤਰ ਉਹ ਛੱਡ ਦਿੱਤਾ ਗਿਆ ਕਿਉਂਕਿ ਉਸ ਦੀ ਲੱਤ ਟੁੱਟੀ ਹੋਈ ਸੀ। ਪਿੰਡ ਦੇ ਹੋਰ ਸਾਰੇ ਪੁੱਤਰ ਜੰਗ ਵਿੱਚ ਗਏ, ਪਰ ਉਹ ਪੁੱਤਰ ਜਿੰਦਾ ਰਹਿ ਗਿਆ। ਤਾਂ ਦੋਸਤੋ, ਅਸੀਂ ਵੀ ਤਾਂ ਅਕਸਰ ਉਹਨਾਂ ਪਿੰਡ ਵਾਲਿਆਂ ਵਰਗੇ ਹੀ ਹੁੰਦੇ ਹਾਂ। ਅਸੀਂ ਜ਼ਿੰਦਗੀ ਦੀ ਕਿਤਾਬ ਦਾ ਸਿਰਫ ਇੱਕ ਪੰਨਾ ਪੜ੍ਹਦੇ ਹਾਂ ਅਤੇ ਸੋਚ ਲੈਂਦੇ ਹਾਂ ਕਿ ਕਹਾਣੀ ਮੁੱਕ ਗਈ। ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਅੱਜ ਜਿਸ ਮੁਸੀਬਤ ਤੇ ਅਸੀਂ ਰੋ ਰਹੇ ਹਾਂ, ਸ਼ਾਇਦ ਕੱਲ੍ਹ ਉਹੀ ਮੁਸੀਬਤ ਸਾਨੂੰ ਕਿਸੇ ਵੱਡੀ ਤਬਾਹੀ ਤੋਂ ਬਚਾਉਣ ਆਈ ਹੋਵੇ। ਇਸੇ ਸੱਚ ਨੂੰ ਗੁਰਬਾਣੀ ਵਿੱਚ ਵੀ ਕਿਹਾ ਗਿਆ ਹੈ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਸ਼ਾਂਤੀ ਦਾ ਇਹ ਪਹਿਲਾ ਰਾਜ ਸੀ। ਆਪਣੀ ਛੋਟੀ ਸੋਚ ਨਾਲ ਜ਼ਿੰਦਗੀ ਨੂੰ ਜੱਜ ਕਰਨਾ ਛੱਡ ਦਿਓ। ਜਿਸ ਦਿਨ ਤੁਸੀਂ ਇਹ ਮੰਨ ਲਿਆ ਕਿ ਜੋ ਹੋ ਰਿਹਾ ਹੈ ਉਸ ਵਿੱਚ ਮੇਰੀ ਭਲਾਈ ਲੁਕੀ ਹੋਈ ਹੈ, ਉਸ ਦਿਨ ਦੁਨੀਆ ਦੀ ਕੋਈ ਤਾਕਤ, ਕੋਈ ਘਟਨਾ ਤੁਹਾਡੇ ਮਨ ਦਾ ਸਕੂਨ ਨਹੀਂ ਖੋ ਸਕਦੀ। ਦੋਸਤੋ, ਇਹ ਪਹਿਲਾ ਸਬਕ ਸੀ ਭਾਣਾ ਮੰਨਣਾ। ਪਰ ਦੂਜਾ ਸਬਕ ਇਸ ਤੋਂ ਵੀ ਡੂੰਘਾ ਹੈ, ਉਹ ਹੈ ਛੱਡ ਦੇਣਾ। ਕਦੇ ਤੁਸੀਂ ਇਹ ਮਹਿਸੂਸ ਕੀਤਾ ਕਿ ਕਈ ਵਾਰ ਅਸੀਂ ਸਫ਼ਰ ਕਰ ਰਹੇ ਹੁੰਦੇ ਹਾਂ, ਮੋਢਿਆਂ ਤੇ ਕੋਈ ਦਿਖਣ ਵਾਲਾ ਭਾਰ ਨਹੀਂ ਹੁੰਦਾ, ਫਿਰ ਵੀ ਅਸੀਂ ਬੇਹੱਦ ਥੱਕੇ ਹੋਏ ਮਹਿਸੂਸ ਕਰਦੇ। ਉਹ ਥਕਾਵਟ ਸਰੀਰ ਦੀ ਨਹੀਂ, ਉਹ ਮਨ ਦੇ ਬੋਝ ਦੀ ਹੁੰਦੀ ਹੈ। ਇਸ ਬੋਝ ਨੂੰ ਸਮਝਣ ਲਈ ਮੈਂ ਤੁਹਾਨੂੰ ਇਤਿਹਾਸ ਦੇ ਪੰਨਿਆਂ ਵਿੱਚੋਂ ਇੱਕ ਬੜੀ ਹੀ ਸੁੰਦਰ ਕਹਾਣੀ ਸੁਣਾਉਂਦੀ ਹਾਂ। ਇੱਕ ਵਾਰ ਇੱਕ ਅੱਧਖੜ ਉਮਰ ਦਾ ਗੁਰੂ ਅਤੇ ਉਸ ਦਾ ਨੌਜਵਾਨ ਚੇਲਾ ਜੰਗਲ ਦੇ ਰਸਤੇ ਆਸ਼ਰਮ ਵੱਲ ਜਾ ਰਹੇ ਸਨ। ਉਹਨਾਂ ਦੇ ਅਸੂਲ ਬਹੁਤ ਸਖਤ ਸਨ। ਉਹ ਔਰਤਾਂ ਨੂੰ ਛੂਹ ਨਹੀਂ ਸਕਦੇ ਸਨ, ਇੱਥੋਂ ਤੱਕ ਕਿ ਗੱਲ ਕਰਨ ਦੀ ਵੀ ਮਨਾਹੀ ਸੀ। ਰਸਤੇ ਵਿੱਚ ਇੱਕ ਤੇਜ਼ ਵਗਦੀ ਨਦੀ ਆ ਗਈ। ਨਦੀ ਦੇ ਕੰਢੇ ਇੱਕ ਜਵਾਨ ਔਰਤ ਖੜ੍ਹੀ ਸੀ। ਪਾਣੀ ਦੇ ਜ਼ੋਰ ਨੂੰ ਵੇਖ ਕੇ ਉਹ ਡਰੀ ਹੋਈ ਸੀ। ਉਸਨੇ ਮਦਦ ਦੀ ਨਿਗਾਹ ਨਾਲ ਸਾਧੂਆਂ ਵੱਲ ਵੇਖਿਆ। ਨੌਜਵਾਨ ਚੇਲੇ ਨੇ ਅੱਖਾਂ ਨੀਵੀਆਂ ਕਰ ਲਈਆਂ ਅਤੇ ਚੁੱਪਚਾਪ ਅੱਗੇ ਲੰਘ ਗਿਆ। ਉਹ ਆਪਣੇ ਅਸੂਲ ਨੂੰ ਨਹੀਂ ਤੋੜਨਾ ਚਾਹੁੰਦਾ ਸੀ। ਪਰ ਗੁਰੂ ਜੀ ਰੁਕ ਗਏ। ਉਹਨਾਂ ਨੇ ਬਿਨਾਂ ਇੱਕ ਸ਼ਬਦ ਕਹੇ ਉਸ ਔਰਤ ਨੂੰ ਆਪਣੀ ਪਿੱਠ ਤੇ ਚੁੱਕਿਆ, ਨਦੀ ਪਾਰ ਕਰਵਾਈ ਅਤੇ ਦੂਜੇ ਕੰਢੇ ਸੁਰੱਖਿਅਤ ਉਤਾਰ ਦਿੱਤਾ। ਔਰਤ ਨੇ ਹੱਥ ਜੋੜੇ ਅਤੇ ਚਲੀ ਗਈ। ਗੁਰੂ ਜੀ ਵੀ ਚੁੱਪਚਾਪ ਆਪਣੇ ਰਸਤੇ ਪੈ ਗਏ। ਪਰ ਚੇਲੇ ਦੇ ਅੰਦਰ ਤੂਫਾਨ ਉੱਠ ਚੁੱਕਾ ਸੀ। ਉਹ ਅੰਦਰੋਂ ਅੰਦਰ ਸੜ ਰਿਹਾ ਸੀ। ਇਹਨਾਂ ਨੇ ਸਾਧੂ ਹੋ ਕੇ ਔਰਤ ਨੂੰ ਛੂਹ ਲਿਆ, ਇਹ ਧਰਮ ਦਾ ਉਲੰਘਣ ਹੈ, ਇਹ ਕਿਹੋ ਜਿਹਾ ਗੁਰੂ ਹੈ? ਉਸ ਦਾ ਗੁੱਸਾ ਇੰਨਾ ਭਾਰੀ ਸੀ ਕਿ ਉਸ ਤੋਂ ਤੁਰਨਾ ਵੀ ਔਖਾ ਹੋ ਗਿਆ। ਲਗਾਤਾਰ ਦੋ ਘੰਟੇ ਚੱਲਣ ਤੋਂ ਬਾਅਦ ਜਦੋਂ ਆਸ਼ਰਮ ਨੇੜੇ ਆ ਗਿਆ, ਚੇਲੇ ਦਾ ਸਬਰ ਟੁੱਟ ਗਿਆ। ਉਹ ਰੁਕਿਆ ਅਤੇ ਗੁੱਸੇ ਨਾਲ ਬੋਲਿਆ, ਗੁਰੂ ਜੀ, ਮੈਨੂੰ ਯਕੀਨ ਨਹੀਂ ਆ ਰਿਹਾ ਕਿ ਤੁਸੀਂ ਇੱਕ ਸਾਧੂ ਹੋ ਕੇ ਉਸ ਔਰਤ ਨੂੰ ਚੁੱਕਿਆ। ਕੀ ਤੁਹਾਨੂੰ ਪਾਪ ਨਹੀਂ ਲੱਗੇਗਾ? ਗੁਰੂ ਜੀ ਰੁਕੇ। ਉਹਨਾਂ ਨੇ ਮੁੜ ਕੇ ਬੜੀ ਪਿਆਰੀ ਮੁਸਕਾਨ ਨਾਲ ਕਿਹਾ, ਪੁੱਤਰ, ਮੈਂ ਤਾਂ ਉਸ ਔਰਤ ਨੂੰ ਦੋ ਘੰਟੇ ਪਹਿਲਾਂ ਹੀ ਨਦੀ ਦੇ ਕੰਢੇ ਉਤਾਰ ਆਇਆ ਸੀ, ਪਰ ਤੂੰ ਉਸ ਨੂੰ ਅਜੇ ਵੀ ਆਪਣੇ ਦਿਮਾਗ ਵਿੱਚ ਚੁੱਕੀ ਫਿਰਦਾ ਹੈ। ਤਾਂ ਦੋਸਤੋ, ਜਰਾ ਸੋਚੋ ਕਿ ਅਸੀਂ ਵੀ ਉਸ ਨੌਜਵਾਨ ਚੇਲੇ ਵਰਗੇ ਨਹੀਂ? ਕਿਸੇ ਨੇ ਸਾਲਾਂ ਪਹਿਲਾਂ ਸਾਨੂੰ ਕੁਝ ਮਾੜਾ ਕਹਿ ਦਿੱਤਾ ਸੀ। ਉਸ ਬੰਦੇ ਨੂੰ ਸ਼ਾਇਦ ਹੁਣ ਯਾਦ ਵੀ ਨਾ ਹੋਵੇ, ਪਰ ਅਸੀਂ ਉਹ ਗੱਲਾਂ ਦੀ ਗੰਠੜੀ ਅੱਜ ਵੀ ਆਪਣੇ ਮਨ ਤੇ ਚੁੱਕੀ ਫਿਰਦੇ ਹਾਂ। ਉਸਨੇ ਮੇਰੇ ਨਾਲ ਧੋਖਾ ਕੀਤਾ, ਉਸਨੇ ਮੇਰੀ ਬੇਇੱਜ਼ਤੀ ਕੀਤੀ ਸੀ। ਯਾਦ ਰੱਖੋ, ਅਤੀਤ ਮੁਰਦਾ ਹੁੰਦਾ ਹੈ। ਜਿੰਨੀ ਦੇਰ ਤੁਸੀਂ ਪੁਰਾਣੀਆਂ ਕਬਰਾਂ ਪੁੱਟਦੇ ਰਹੋਗੇ, ਓਨੀ ਦੇਰ ਤੁਹਾਡੇ ਹੱਥ ਮਿੱਟੀ ਅਤੇ ਬਦਬੂ ਤੋਂ ਬਿਨਾਂ ਕੁਝ ਵੀ ਨਹੀਂ ਆਵੇਗਾ।
ਮਾਫ ਕਰਨ ਦਾ ਮਤਲਬ ਇਹ ਨਹੀਂ ਕਿ ਦੂਜਾ ਸਹੀ ਸੀ। ਮਾਫ ਕਰਨ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੀ ਸ਼ਾਂਤੀ ਨੂੰ ਹਰ ਕਿਸੇ ਤੋਂ ਵੱਧ ਅਹਿਮ ਮੰਨ ਲਿਆ ਹੈ। ਇਸ ਲਈ ਅੱਜ ਇਸੇ ਪਲ ਫੈਸਲਾ ਕਰੋ, ਜੋ ਵੀ ਭਾਰ, ਜੋ ਵੀ ਗਿਲਾ ਤੁਸੀਂ ਸਾਲਾਂ ਤੋਂ ਚੁੱਕਿਆ ਹੋਇਆ ਹੈ, ਉਸ ਨੂੰ ਉਸ ਨਦੀ ਦੇ ਕੰਢੇ ਛੱਡ ਆਓ। ਆਪਣਾ ਮਨ ਹਲਕਾ ਕਰੋ, ਕਿਉਂਕਿ ਸਿਰਫ ਇੱਕ ਸ਼ਾਂਤ ਮਨ ਹੀ ਉੱਚੀ ਉਡਾਨ ਭਰ ਸਕਦਾ ਹੈ। ਸੋ ਦੋਸਤੋ, ਪਹਿਲੇ ਦੋ ਸਿਧਾਂਤਾਂ ਤੋਂ ਬਾਅਦ ਹੁਣ ਵਾਰੀ ਹੈ ਉਸ ਤੀਜੇ ਅਤੇ ਸਭ ਤੋਂ ਖਤਰਨਾਕ ਜ਼ਹਿਰ ਨੂੰ ਪਛਾਣਨ ਦੀ, ਜਿਸ ਨੂੰ ਅਸੀਂ ਹਰ ਰੋਜ਼ ਜਾਣੇ ਅਣਜਾਣੇ ਵਿੱਚ ਘੁੱਟ-ਘੁੱਟ ਕੇ ਪੀ ਰਹੇ ਹਾਂ। ਉਹ ਜ਼ਹਿਰ ਹੈ ਤੁਲਨਾ, ਕੰਪੈਰੀਜ਼ਨ। ਜਰਾ ਰੁਕ ਕੇ ਸੋਚੋ, ਅੱਜ ਸਾਡੀ ਉਦਾਸੀ ਦਾ ਅਸਲੀ ਕਾਰਨ ਕੀ ਹੈ? ਅਕਸਰ ਇਹ ਨਹੀਂ ਹੁੰਦਾ ਕਿ ਸਾਡੀ ਜ਼ਿੰਦਗੀ ਵਾਕਈ ਮਾੜੀ ਹੈ। ਮਸਲਾ ਇਹ ਹੁੰਦਾ ਹੈ ਕਿ ਦੂਜਿਆਂ ਦੀ ਜ਼ਿੰਦਗੀ ਸਾਨੂੰ ਆਪਣੇ ਤੋਂ ਵਧੀਆ ਦਿਸਣ ਲੱਗ ਪੈਂਦੀ ਹੈ। ਸਵੇਰੇ ਉੱਠਦੇ ਹੀ ਅਸੀਂ ਫੋਨ ਚੁੱਕਦੇ ਹਾਂ, ਸੋਸ਼ਲ ਮੀਡੀਆ ਤੇ ਉਂਗਲ ਘੁਮਾਉਂਦੇ ਹਾਂ ਅਤੇ ਕੀ ਵੇਖਦੇ ਹਾਂ? ਕੋਈ ਵਿਦੇਸ਼ਾਂ ਵਿੱਚ ਘੁੰਮ ਰਿਹਾ ਹੈ, ਕਿਸੇ ਨੇ ਨਵੀਂ ਗੱਡੀ ਲੈ ਲਈ ਹੈ, ਕੋਈ ਪਾਰਟੀਆਂ ਦੀਆਂ ਤਸਵੀਰਾਂ ਪਾ ਰਿਹਾ ਹੈ। ਹਰ ਚਿਹਰਾ ਹੱਸਦਾ ਦਿਸਦਾ ਹੈ, ਹਰ ਜ਼ਿੰਦਗੀ ਪਰਫੈਕਟ ਲੱਗਦੀ ਹੈ। ਫਿਰ ਅਸੀਂ ਫੋਨ ਬੰਦ ਕਰਦੇ ਹਾਂ ਅਤੇ ਆਪਣੀ ਹਕੀਕਤ ਵੱਲ ਮੁੜਦੇ ਹਾਂ। ਅਚਾਨਕ ਸਾਡਾ ਘਰ ਛੋਟਾ ਲੱਗਣ ਲੱਗਦਾ ਹੈ, ਨੌਕਰੀ ਬੇਰੰਗ ਲੱਗਦੀ ਹੈ ਤੇ ਆਪਣੀਆਂ ਖੁਸ਼ੀਆਂ ਫਿੱਕੀਆਂ ਮਹਿਸੂਸ ਹੁੰਦੀਆਂ ਨੇ। ਅਸੀਂ ਆਪਣੇ ਆਪ ਨਾਲ ਲੜ ਪੈਂਦੇ ਹਾਂ, ਮੇਰੇ ਕੋਲ ਇਹ ਕਿਉਂ ਨਹੀਂ, ਮੈਂ ਪਿੱਛੇ ਕਿਉਂ ਰਹਿ ਗਿਆ? ਪਰ ਦੋਸਤੋ, ਇੱਥੇ ਹੀ ਅਸੀਂ ਸਭ ਤੋਂ ਵੱਡਾ ਧੋਖਾ ਖਾਂਦੇ ਹਾਂ। ਇੱਕ ਕੌੜਾ ਪਰ ਸੱਚਾ ਸੱਚ ਸਮਝੋ, ਤੁਸੀਂ ਦੂਜਿਆਂ ਦੀ ਜ਼ਿੰਦਗੀ ਦੀ ਹਾਈਲਾਈਟ ਰੀਲ ਦੇਖ ਰਹੇ ਹੋ ਅਤੇ ਉਸ ਦੀ ਤੁਲਨਾ ਆਪਣੀ ਜ਼ਿੰਦਗੀ ਦੇ ਬਿਹਾਈਂਡ ਸੀਨਜ਼ ਸੰਘਰਸ਼ ਨਾਲ ਕਰ ਰਹੇ ਹੋ। ਜੋ ਇਨਸਾਨ ਤਸਵੀਰ ਵਿੱਚ ਖੁੱਲ੍ਹ ਕੇ ਹੱਸਦਾ ਦਿਸਦਾ ਹੈ, ਹੋ ਸਕਦਾ ਅਸਲ ਜ਼ਿੰਦਗੀ ਵਿੱਚ ਉਹ ਚੁੱਪਚਾਪ ਦਰਦ ਦੀਆਂ ਗੋਲੀਆਂ ਖਾਂਦਾ ਹੋਵੇ। ਸੋਸ਼ਲ ਮੀਡੀਆ ਇੱਕ ਸਜੀ ਹੋਈ ਦੁਕਾਨ ਹੈ, ਉੱਥੇ ਕੋਈ ਆਪਣਾ ਫਟਿਆ ਕੁੜਤਾ ਨਹੀਂ ਦਿਖਾਉਂਦਾ। ਬਾਬਾ ਫਰੀਦ ਜੀ ਨੇ ਸਦੀਆਂ ਪਹਿਲਾਂ ਹੀ ਇਸ ਮਨ ਦੀ ਬਿਮਾਰੀ ਨੂੰ ਪਛਾਣ ਲਿਆ ਸੀ। ਉਹ ਕਹਿੰਦੇ ਸਨ, ਫਰੀਦਾ ਪਰਾਈ ਚੋਪੜੀ ਦੇਖ ਕੇ ਆਪਣਾ ਮਨ ਨਾ ਸਾੜ, ਰੁੱਖੀ ਸੁੱਖੀ ਜੋ ਮਿਲੇ ਉਸ ਵਿੱਚੋਂ ਹੀ ਸੁੱਖ ਲੱਭ। ਭਾਵ ਦੂਜੇ ਦੀ ਥਾਲੀ ਵੇਖ ਕੇ ਆਪਣੀ ਰੋਟੀ ਨੂੰ ਹੇਠਾਂ ਨਾ ਸਮਝੋ। ਜਿਹੜੀ ਰੁੱਖੀ ਮਿੱਸੀ ਤੁਹਾਡੇ ਹਿੱਸੇ ਆਈ ਹੈ, ਉਸ ਨੂੰ ਸ਼ੁਕਰਾਨੇ ਨਾਲ ਖਾਓ, ਕਿਉਂਕਿ ਜੋ ਆਨੰਦ ਸ਼ੁਕਰ ਵਿੱਚ ਹੈ, ਉਹ ਈਰਖਾ ਵਿੱਚ ਕਦੇ ਨਹੀਂ ਮਿਲਦਾ। ਕੁਦਰਤ ਵੱਲ ਵੇਖੋ, ਕਿ ਕਦੇ ਗੁਲਾਬ ਨੇ ਗੇਂਦੇ ਦੇ ਫੁੱਲ ਵੱਲ ਤੱਕ ਕੇ ਸ਼ਿਕਾਇਤ ਕੀਤੀ ਹੈ ਕਿ ਮੇਰੇ ਪੱਤੇ ਉਸਦੇ ਵਰਗੇ ਕਿਉਂ ਨਹੀਂ? ਸੂਰਜ ਸਵੇਰੇ ਚਮਕਦਾ ਹੈ, ਚੰਦ ਰਾਤ ਨੂੰ। ਦੋਵਾਂ ਦਾ ਆਪਣਾ ਸਮਾਂ ਹੈ, ਆਪਣਾ ਮਕਸਦ ਹੈ, ਆਪਣਾ ਮਾਣ ਹੈ। ਜੇ ਸੂਰਜ ਚੰਦ ਬਣਨ ਦੀ ਕੋਸ਼ਿਸ਼ ਕਰੇ ਤਾਂ ਸ੍ਰਿਸ਼ਟੀ ਦਾ ਸੰਤੁਲਨ ਟੁੱਟ ਜਾਵੇ। ਇਸ ਤਰ੍ਹਾਂ ਦੋਸਤੋ, ਪਰਮਾਤਮਾ ਨੇ ਤੁਹਾਨੂੰ ਤੁਸੀਂ ਬਣਾਇਆ ਹੈ। ਤੁਹਾਡੇ ਵਰਗਾ ਨਾ ਕਦੇ ਕੋਈ ਸੀ, ਨਾ ਕਦੇ ਹੋਵੇਗਾ। ਤੁਹਾਡਾ ਸਫ਼ਰ ਵੱਖਰਾ ਹੈ, ਤੁਹਾਡੀ ਮੰਜ਼ਿਲ ਵੱਖਰੀ ਹੈ। ਜਦੋਂ ਤੁਸੀਂ ਆਪਣੀ ਤੁਲਨਾ ਕਿਸੇ ਹੋਰ ਨਾਲ ਕਰਦੇ ਹੋ ਤਾਂ ਅਸਲ ਵਿੱਚ ਤੁਸੀਂ ਉਸ ਕਾਰੀਗਰ ਦੀ ਬੇਕਦਰੀ ਕਰ ਰਹੇ ਹੁੰਦੇ ਹੋ ਜਿਸ ਨੇ ਤੁਹਾਨੂੰ ਇੰਨੀ ਰੀਝ ਨਾਲ ਘੜਿਆ। ਇਸ ਲਈ ਅੱਜ ਤੋਂ ਇਹ ਪੱਕਾ ਪ੍ਰਣ ਲਓ, ਮੈਂ ਆਪਣੀ ਦੌੜ ਕਿਸੇ ਹੋਰ ਨਾਲ ਨਹੀਂ ਦੌੜਾਂਗਾ, ਮੇਰਾ ਮੁਕਾਬਲਾ ਸਿਰਫ ਮੇਰੇ ਕੱਲ੍ਹ ਨਾਲ ਹੋਵੇਗਾ। ਜਿਸ ਦਿਨ ਤੁਸੀਂ ਦੂਜਿਆਂ ਦੀ ਥਾਲੀ ਵੱਲ ਤੱਕਣਾ ਛੱਡ ਦਿੱਤਾ ਅਤੇ ਆਪਣੀ ਥਾਲੀ ਵਿੱਚ ਧਿਆਨ ਦੇਣਾ ਸ਼ੁਰੂ ਕਰ ਦਿੱਤਾ, ਯਕੀਨ ਮੰਨਿਓ, ਤੁਹਾਡੀ ਰੁੱਖੀ ਰੋਟੀ ਵਿੱਚੋਂ ਵੀ ਅੰਮ੍ਰਿਤ ਵਰਗਾ ਸਵਾਦ ਆਉਣ ਲੱਗ ਜਾਵੇਗਾ। ਇਹੀ ਹੈ ਅਸਲੀ ਸ਼ਾਂਤੀ। ਅਤੇ ਅਸੀਂ ਉਸ ਮੋੜ ਤੇ ਖੜੇ ਹਾਂ ਜਿੱਥੇ ਜ਼ਿੰਦਗੀ ਦਾ ਅਸਲੀ ਜਾਦੂ ਸ਼ੁਰੂ ਹੁੰਦਾ ਹੈ। ਸਾਡਾ ਚੌਥਾ ਸਿਧਾਂਤ ਹੈ ਵਰਤਮਾਨ ਵਿੱਚ ਜਿਉਣਾ, ਅਰਥਾਤ ਹੁਣ ਵਿੱਚ ਜਿਉਣਾ। ਅਕਸਰ ਐਸਾ ਹੁੰਦਾ ਹੈ ਕਿ ਸਾਡਾ ਸਰੀਰ ਤਾਂ ਅੱਜ ਵਿੱਚ ਖੜਾ ਹੁੰਦਾ ਹੈ, ਪਰ ਮਨ ਕਦੇ ਬੀਤੇ ਕੱਲ੍ਹ ਦੀਆਂ ਗਲੀਆਂ ਵਿੱਚ ਭਟਕਦਾ ਹੈ ਅਤੇ ਕਦੇ ਆਉਣ ਵਾਲੇ ਕੱਲ੍ਹ ਦੇ ਸੁਪਨੇ ਜਾਂ ਡਰ ਵਿੱਚ ਰੁੱਝਿਆ ਰਹਿੰਦਾ ਹੈ। ਇੱਕ ਗੱਲ ਦਿਲ 'ਚ ਗੰਢ ਬੰਨ੍ਹ ਲਵੋ, ਜੇ ਤੁਸੀਂ ਉਦਾਸ ਹੋ ਤਾਂ ਤੁਸੀਂ ਅਤੀਤ ਵਿੱਚ ਜੀ ਰਹੇ ਹੋ, ਜੇ ਤੁਸੀਂ ਚਿੰਤਤ ਹੋ ਤਾਂ ਤੁਸੀਂ ਭਵਿੱਖ ਵਿੱਚ ਖੋਏ ਹੋਏ ਹੋ, ਪਰ ਜੇ ਤੁਸੀਂ ਸ਼ਾਂਤ ਹੋ ਤਾਂ ਸਮਝ ਲਵੋ ਤੁਸੀਂ ਅਸਲ ਵਿੱਚ ਵਰਤਮਾਨ ਵਿੱਚ ਜੀ ਰਹੇ ਹੋ। ਸਾਡਾ ਗੁੱਸਾ, ਸਾਡਾ ਚਿੜਚਿੜਾਪਨ ਇਸ ਲਈ ਪੈਦਾ ਹੁੰਦਾ ਹੈ ਕਿਉਂਕਿ ਅਸੀਂ ਦੂਜਿਆਂ ਦੇ ਵਿਹਾਰ ਨੂੰ ਆਪਣੇ ਦਿਲ ਨਾਲ ਜੋੜ ਲੈਂਦੇ ਹਾਂ। ਇਸ ਗੱਲ ਨੂੰ ਸਮਝਣ ਲਈ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦੀ ਹਾਂ। ਕਲਪਨਾ ਕਰੋ, ਤੁਸੀਂ ਸਵੇਰ ਦੇ ਸਮੇਂ ਸੰਘਣੀ ਧੁੰਦ ਵਿੱਚ ਇੱਕ ਛੋਟੀ ਬੇੜੀ 'ਚ ਨਦੀ ਪਾਰ ਕਰ ਰਹੇ ਹੋ। ਸਭ ਕੁਝ ਸ਼ਾਂਤ ਹੈ, ਤੁਸੀਂ ਆਰਾਮ ਨਾਲ ਬੇੜੀ ਚਲਾ ਰਹੇ ਹੋ। ਅਚਾਨਕ ਧੁੰਦ ਵਿੱਚ ਇੱਕ ਹੋਰ ਬੇੜੀ ਆਉਂਦੀ ਹੈ ਅਤੇ ਸਿੱਧੀ ਤੁਹਾਡੀ ਬੇੜੀ ਨਾਲ ਜ਼ੋਰਦਾਰ ਟੱਕਰ ਮਾਰ ਦਿੰਦੀ ਹੈ। ਇੱਕ ਪਲ ਵਿੱਚ ਤੁਹਾਡੀ ਸ਼ਾਂਤੀ ਟੁੱਟ ਜਾਂਦੀ ਹੈ, ਖੂਨ ਖੌਲ ਉੱਠਦਾ ਹੈ, ਮੁੱਠੀਆਂ ਮੀਚੀਆਂ ਜਾਂਦੀਆਂ ਨੇ, ਮੂੰਹ ਚੋਂ ਗਾਲਾਂ ਨਿਕਲਣ ਲਈ ਤਿਆਰ। ਅੰਨ੍ਹਾ ਹੈ ਕਿ ਕੀ, ਦੇਖ ਕੇ ਨਹੀਂ ਚਲਾ ਸਕਦਾ? ਪਰ ਜਿਵੇਂ ਹੀ ਤੁਸੀਂ ਧਿਆਨ ਨਾਲ ਸਾਹਮਣੇ ਵਾਲੀ ਬੇੜੀ ਵੱਲ ਦੇਖਦੇ ਹੋ, ਤੁਸੀਂ ਹੈਰਾਨ ਰਹਿ ਜਾਂਦੇ ਹੋ। ਉਹ ਬੇੜੀ ਖਾਲੀ ਹੈ, ਕੋਈ ਮਲਾਹ ਨਹੀਂ, ਕੋਈ ਇਨਸਾਨ ਨਹੀਂ। ਉਹ ਤਾਂ ਬਸ ਪਾਣੀ ਦੇ ਤੇਜ਼ ਵਹਾਅ ਨਾਲ ਰੁੜਦੀ ਆ ਰਹੀ ਸੀ ਅਤੇ ਹਵਾ ਦੇ ਜ਼ੋਰ ਨਾਲ ਤੁਹਾਡੀ ਬੇੜੀ ਨਾਲ ਟਕਰਾ ਗਈ। ਉਸੇ ਪਲ ਤੁਹਾਡਾ ਸਾਰਾ ਗੁੱਸਾ ਆਪਣੇ ਆਪ ਗਾਇਬ ਹੋ ਜਾਂਦਾ ਹੈ। ਟੱਕਰ ਤਾਂ ਪਹਿਲਾਂ ਵੀ ਵੱਜੀ ਸੀ, ਨੁਕਸਾਨ ਵੀ ਹੋਇਆ ਸੀ, ਪਰ ਗੁੱਸਾ ਸ਼ਾਂਤ ਹੋ ਗਿਆ। ਕਿਉਂ? ਕਿਉਂਕਿ ਗੁੱਸਾ ਕੱਢਣ ਲਈ ਸਾਹਮਣੇ ਕੋਈ ਇਨਸਾਨ ਹੈ ਹੀ ਨਹੀਂ ਸੀ। ਦੋਸਤੋ, ਇਹ ਦੁਨੀਆ ਵੀ ਉਸ ਖਾਲੀ ਬੇੜੀ ਵਰਗੀ ਹੀ ਹੈ। ਜੇ ਕੋਈ ਟ੍ਰੈਫਿਕ ਵਿੱਚ ਤੁਹਾਨੂੰ ਕੱਟ ਮਾਰਦਾ ਹੈ, ਜੇ ਕੋਈ ਬੌਸ ਤੁਹਾਨੂੰ ਡਾਂਟਦਾ ਹੈ, ਜੇ ਕੋਈ ਰਿਸ਼ਤੇਦਾਰ ਮਾੜਾ ਬੋਲਦਾ ਹੈ, ਯਾਦ ਰੱਖੋ, ਉਹ ਜਾਣਬੁੱਝ ਕੇ ਤੁਹਾਨੂੰ ਦੁੱਖ ਨਹੀਂ ਦੇ ਰਹੇ। ਉਹ ਆਪਣੇ ਹੀ ਹਾਲਾਤਾਂ, ਆਪਣੀ ਪਰਵਰਿਸ਼, ਆਪਣੇ ਡਰਾਂ ਅਤੇ ਮਜਬੂਰੀਆਂ ਦੇ ਵਹਾਅ ਵਿੱਚ ਰੁੜ ਰਹੇ ਹਨ। ਉਹ ਤੁਹਾਡੇ ਨਾਲ ਨਹੀਂ, ਉਹ ਆਪਣੇ ਅੰਦਰਲੇ ਦਰਦ ਨਾਲ ਟਕਰਾ ਰਹੇ ਹਨ। ਜਿਸ ਦਿਨ ਤੁਸੀਂ ਇਹ ਸਮਝ ਲਿਆ ਕਿ ਸਾਹਮਣੇ ਵਾਲਾ ਸਿਰਫ ਇੱਕ ਖਾਲੀ ਬੇੜੀ ਹੈ, ਉਸ ਦਿਨ ਤੁਹਾਡਾ ਗੁੱਸਾ ਤਰਸ ਵਿੱਚ ਬਦਲ ਜਾਵੇਗਾ। ਤੁਸੀਂ ਚੀਖੋਗੇ ਨਹੀਂ, ਸਗੋਂ ਹੌਲੀ ਮੁਸਕਰਾ ਕੇ ਆਪਣੀ ਬੇੜੀ ਨੂੰ ਸਾਈਡ ਤੇ ਕਰ ਲਵੋਗੇ। ਜ਼ਿੰਦਗੀ ਸਿਰਫ ਇਸ ਪਲ ਦਾ ਨਾਮ ਹੈ। ਜਦੋਂ ਖਾਣਾ ਖਾ ਰਹੇ ਹੋ, ਸਿਰਫ ਸਵਾਦ ਲਓ। ਜਦੋਂ ਬੱਚਿਆਂ ਨਾਲ ਹੋ, ਬੱਚੇ ਬਣ ਜਾਓ। ਜਦੋਂ ਤੁਰ ਰਹੇ ਹੋ, ਹਵਾ ਨੂੰ ਮਹਿਸੂਸ ਕਰੋ। ਜ਼ਿੰਦਗੀ ਕੱਲ੍ਹ ਵਿੱਚ ਨਹੀਂ, ਜ਼ਿੰਦਗੀ ਸਿਰਫ ਹੁਣ ਵਿੱਚ ਹੀ ਹੈ। ਇਸ ਪਲ ਨੂੰ ਪੂਰੀ ਤਰ੍ਹਾਂ ਜੀ ਲੈਣਾ, ਇਹੀ ਅਸਲੀ ਬੰਦਗੀ ਹੈ। ਅਤੇ ਹੁਣ ਦੋਸਤੋ, ਅਸੀਂ ਉਸ ਆਖਰੀ ਅਤੇ ਸਭ ਤੋਂ ਕੀਮਤੀ ਪੜਾਅ ਤੇ ਆ ਗਏ ਹਾਂ, ਜਿਸ ਨੂੰ ਮੈਂ ਖੁਸ਼ੀਆਂ ਦੀ ਚਾਬੀ ਕਹਿੰਦੀ ਹਾਂ। ਚਾਰੇ ਸਿਧਾਂਤ ਇੱਕ ਪਾਸੇ ਅਤੇ ਇਹ ਪੰਜਵਾਂ ਸਿਧਾਂਤ ਇੱਕ ਪਾਸੇ, ਉਹ ਹੈ ਸ਼ੁਕਰਾਨਾ, ਗ੍ਰੈਟੀਟਿਊਡ। ਅਸੀਂ ਅਕਸਰ ਇਹੀ ਸੋਚਦੇ ਰਹਿੰਦੇ ਹਾਂ, ਜਦੋਂ ਮੇਰੇ ਕੋਲ ਉਹ ਚੀਜ਼ ਆ ਜਾਵੇਗੀ ਉਦੋਂ ਮੈਂ ਖੁਸ਼ ਹੋਵਾਂਗਾ, ਵੱਡਾ ਘਰ ਬਣ ਜਾਵੇਗਾ ਤਾਂ ਸ਼ਾਂਤੀ ਮਿਲੇਗੀ। ਪਰ ਸੱਚ ਇਹ ਹੈ, ਖੁਸ਼ੀ ਚੀਜ਼ਾਂ ਵਿੱਚ ਨਹੀਂ, ਖੁਸ਼ੀ ਮਹਿਸੂਸ ਕਰਨ ਵਿੱਚ ਹੈ। ਅਤੇ ਤੁਸੀਂ ਖੁਸ਼ੀ ਉਦੋਂ ਤੱਕ ਮਹਿਸੂਸ ਨਹੀਂ ਕਰ ਸਕਦੇ ਜਦੋਂ ਤੱਕ ਤੁਹਾਡੇ ਅੰਦਰ ਸ਼ੁਕਰਾਨਾ ਨਹੀਂ। ਇੱਕ ਗੱਲ ਯਾਦ ਰੱਖਿਓ, ਜਿਹੜੇ ਮਨ ਵਿੱਚ ਸ਼ਿਕਾਇਤਾਂ ਹਨ ਉੱਥੇ ਰੱਬ ਵਾਸ ਨਹੀਂ ਕਰਦਾ, ਪਰ ਜਿਹੜੇ ਮਨ ਵਿੱਚ ਸ਼ੁਕਰਾਨਾ ਹੈ ਉੱਥੇ ਦੁੱਖ ਟਿਕ ਨਹੀਂ ਸਕਦਾ। ਸਾਡੀ ਸਮੱਸਿਆ ਇਹ ਹੈ ਕਿ ਸਾਡਾ ਧਿਆਨ ਹਮੇਸ਼ਾ ਉਸ ਚੀਜ਼ ਤੇ ਹੁੰਦਾ ਹੈ ਜੋ ਸਾਡੇ ਕੋਲ ਨਹੀਂ। ਸਾਡੇ ਕੋਲ ਬੱਤੀ ਦੰਦ ਸਹੀ ਹਨ, ਪਰ ਜੀਭ ਉਸ ਇੱਕ ਦੰਦ ਵੱਲ ਹੀ ਜਾਂਦੀ ਹੈ ਜੋ ਟੁੱਟਿਆ ਜਾਂ ਦਰਦ ਕਰ ਰਿਹਾ ਹੁੰਦਾ ਹੈ। ਇਸੇ ਤਰ੍ਹਾਂ ਜ਼ਿੰਦਗੀ ਵਿੱਚ ਨੜਿਨਵੇਂ ਗੱਲਾਂ ਸਹੀ ਹੁੰਦੀਆਂ ਨੇ, ਪਰ ਸਾਡੀ ਨਜ਼ਰ ਉਸ ਇੱਕ ਮੁਸੀਬਤ ਤੇ ਅਟਕੀ ਰਹਿੰਦੀ ਹੈ ਜੋ ਤੰਗ ਕਰ ਰਹੀ ਹੁੰਦੀ ਹੈ। ਇੱਕ ਪੁਰਾਣੀ ਕਹਾਵਤ ਹੈ, ਮੈਂ ਰੋ ਰਿਹਾ ਸੀ ਕਿਉਂਕਿ ਮੇਰੇ ਪੈਰਾਂ ਵਿੱਚ ਜੁੱਤੀ ਨਹੀਂ ਸੀ, ਫਿਰ ਮੈਂ ਉਸ ਇਨਸਾਨ ਨੂੰ ਵੇਖਿਆ ਜਿਸ ਦੇ ਪੈਰ ਹੀ ਨਹੀਂ ਸਨ। ਦੋਸਤੋ, ਕਦੇ ਜ਼ਿੰਦਗੀ ਵਿੱਚ ਇੱਕ ਵਾਰ ਹਸਪਤਾਲ ਦੀਆਂ ਦੀਵਾਰਾਂ ਦੇ ਅੰਦਰ ਜਾ ਕੇ ਵੇਖੋ, ਉੱਥੇ ਤੁਹਾਨੂੰ ਉਹ ਲੋਕ ਮਿਲਣਗੇ ਜਿਨ੍ਹਾਂ ਕੋਲ ਬੇਹਿਸਾਬ ਦੌਲਤ ਹੈ, ਵੱਡੇ ਘਰ ਹਨ, ਮਹਿੰਗੀਆਂ ਗੱਡੀਆਂ ਹਨ, ਪਰ ਅੱਜ ਉਹ ਆਪਣੀ ਸਾਰੀ ਦੌਲਤ ਦੇਣ ਨੂੰ ਤਿਆਰ ਨੇ, ਸਿਰਫ ਇੱਕ ਦਰਦ ਰਹਿਤ ਦਿਨ ਲਈ, ਸਿਰਫ ਖੁੱਲ੍ਹ ਕੇ ਸਾਹ ਲੈਣ ਲਈ। ਅਤੇ ਦੂਜੇ ਪਾਸੇ ਤੁਸੀਂ ਹੋ, ਜੇ ਅੱਜ ਸਵੇਰੇ ਤੁਸੀਂ ਆਪਣੀ ਮਰਜ਼ੀ ਨਾਲ ਬਿਸਤਰੇ ਤੋਂ ਉੱਠ ਸਕੇ, ਜੇ ਤੁਹਾਡੇ ਹੱਥ ਪੈਰ ਤੁਹਾਡਾ ਸਾਥ ਦੇ ਰਹੇ ਨੇ, ਜੇ ਤੁਹਾਡੀਆਂ ਅੱਖਾਂ ਰੌਸ਼ਨੀ ਤੇ ਰੰਗਾਂ ਨੂੰ ਮਹਿਸੂਸ ਕਰ ਸਕਦੀਆਂ ਨੇ, ਤਾਂ ਯਕੀਨ ਕਰਿਓ ਤੁਸੀਂ ਦੁਨੀਆ ਦੇ ਅਰਬਪਤੀ ਲੋਕਾਂ ਨਾਲੋਂ ਕਿਤੇ ਵੱਧ ਅਮੀਰ ਹੋ। ਸਾਡੇ ਸਿਰ ਉੱਤੇ ਛੱਤ ਹੈ, ਸਾਡੇ ਤਨ ਤੇ ਕੱਪੜੇ ਨੇ ਤੇ ਢਿੱਡ ਭਰਨ ਲਈ ਰੋਟੀ ਹੈ। ਅਸੀਂ ਇਹ ਸਭ ਕੁਝ ਇੰਨਾ ਆਮ ਸਮਝ ਲੈਂਦੇ ਹਾਂ ਕਿ ਕਦੇ ਇਸ ਦੀ ਕਦਰ ਹੀ ਨਹੀਂ ਕਰਦੇ। ਪਰ ਜਿਨ੍ਹਾਂ ਕੋਲ ਇਹਨਾਂ ਵਿੱਚੋਂ ਇੱਕ ਵੀ ਨਹੀਂ, ਉਹਨਾਂ ਨੂੰ ਪੁੱਛ ਕੇ ਵੇਖੋ, ਇਹ ਸਹੂਲਤਾਂ ਨਹੀਂ, ਨਿਆਮਤਾਂ ਨੇ। ਯਾਦ ਰੱਖਿਓ, ਸ਼ਾਂਤੀ ਕਿਸੇ ਦੁਕਾਨ ਤੋਂ ਨਹੀਂ ਮਿਲਦੀ, ਸ਼ਾਂਤੀ ਸ਼ੁਰੂ ਹੁੰਦੀ ਹੈ ਧੰਨਵਾਦ ਕਹਿਣ ਤੋਂ। ਅੱਜ ਤੋਂ ਇੱਕ ਨਿੱਕਾ ਜਿਹਾ ਅਭਿਆਸ ਸ਼ੁਰੂ ਕਰੋ। ਹਰ ਰਾਤ ਸੌਣ ਤੋਂ ਪਹਿਲਾਂ ਸਿਰਫ ਦੋ ਮਿੰਟ ਲਈ ਅੱਖਾਂ ਬੰਦ ਕਰੋ ਅਤੇ ਪਰਮਾਤਮਾ ਨੂੰ ਤਿੰਨ ਗੱਲਾਂ ਲਈ ਧੰਨਵਾਦ ਕਹੋ। ਕੋਈ ਵੱਡੀ ਗੱਲ ਨਹੀਂ, ਸਧਾਰਨ ਜਿਹੀਆਂ। ਧੰਨਵਾਦ ਮਾਲਕਾ, ਅੱਜ ਪਰਿਵਾਰ ਇਕੱਠਾ ਬੈਠ ਕੇ ਰੋਟੀ ਖਾ ਸਕਿਆ। ਧੰਨਵਾਦ, ਅੱਜ ਮੇਰਾ ਸਰੀਰ ਸਿਹਤਮੰਦ ਰਿਹਾ। ਧੰਨਵਾਦ, ਅੱਜ ਦੀ ਧੁੱਪ ਬਹੁਤ ਸੁਹਾਵਣੀ ਸੀ। ਜਦੋਂ ਤੁਸੀਂ ਸੌਣ ਤੋਂ ਪਹਿਲਾਂ ਆਪਣੇ ਮਨ ਨੂੰ ਸ਼ੁਕਰਾਨੇ ਨਾਲ ਭਰ ਲੈਂਦੇ ਹੋ, ਤਾਂ ਚਿੰਤਾ ਲਈ ਥਾਂ ਨਹੀਂ ਬਚਦੀ। ਦਿਮਾਗ ਸ਼ਿਕਾਇਤਾਂ ਕਰਨੀਆਂ ਛੱਡ ਦਿੰਦਾ ਹੈ ਅਤੇ ਜ਼ਿੰਦਗੀ ਵਿੱਚ ਖੂਬਸੂਰਤੀ ਆਪਣੇ ਆਪ ਦਿਸਣ ਲੱਗ ਪੈਂਦੀ ਹੈ। ਇਹ ਗੱਲ ਗੰਢ ਬੰਨ੍ਹ ਲਓ, ਖੁਸ਼ ਰਹਿਣ ਦਾ ਮਤਲਬ ਇਹ ਨਹੀਂ ਕਿ ਸਭ ਕੁਝ ਠੀਕ ਹੈ। ਖੁਸ਼ ਰਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਇਹ ਫੈਸਲਾ ਕਰ ਲਿਆ ਹੈ ਕਿ ਤੁਸੀਂ ਖੁਸ਼ੀ ਨੂੰ ਕੱਲ੍ਹ ਲਈ ਟਾਲੋਗੇ ਨਹੀਂ। ਇਹੀ ਹੈ ਮਨ ਦੀ ਸ਼ਾਂਤੀ ਦਾ ਸਭ ਤੋਂ ਵੱਡਾ ਰਾਜ਼, ਸ਼ੁਕਰਾਨਾ, ਸ਼ੁਕਰਾਨਾ ਅਤੇ ਸਿਰਫ ਸ਼ੁਕਰਾਨਾ। ਦੋਸਤੋ, ਅਸੀਂ ਸ਼ਾਂਤੀ ਬਾਰੇ ਬਹੁਤ ਗੱਲਾਂ ਕਰ ਲਈਆਂ, ਕਹਾਣੀਆਂ ਵੀ ਸੁਣ ਲਈਆਂ, ਪਰ ਜਿਵੇਂ ਸਿਰਫ ਰੋਟੀ ਦੀਆਂ ਗੱਲਾਂ ਕਰਨ ਨਾਲ ਪੇਟ ਨਹੀਂ ਭਰਦਾ, ਉਸੇ ਤਰ੍ਹਾਂ ਸ਼ਾਂਤੀ ਦੀਆਂ ਗੱਲਾਂ ਕਰਨ ਨਾਲ ਮਨ ਸ਼ਾਂਤ ਨਹੀਂ ਹੁੰਦਾ। ਸ਼ਾਂਤੀ ਨੂੰ ਮਹਿਸੂਸ ਕਰਨਾ ਪੈਂਦਾ ਹੈ। ਇਸ ਲਈ ਹੁਣ ਮੈਂ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਨਾਲ ਕੁਝ ਪਲਾਂ ਦਾ ਇੱਕ ਛੋਟਾ ਜਿਹਾ ਅਭਿਆਸ ਜ਼ਰੂਰ ਕਰੋ। ਇਹ ਕੁਝ ਮਿੰਟ ਸਿਰਫ ਤੁਹਾਡੇ ਦਿਨ ਨੂੰ ਨਹੀਂ, ਤੁਹਾਡੀ ਸੋਚ ਨੂੰ ਬਦਲ ਦੇਣ। ਜਿੱਥੇ ਵੀ ਬੈਠੇ ਹੋ, ਆਰਾਮ ਨਾਲ ਬੈਠ ਜਾਓ। ਜੇ ਹੋ ਸਕੇ ਤਾਂ ਫੋਨ ਸਾਈਡ ਤੇ ਰੱਖ ਦਿਓ। ਸਿਰਫ ਆਵਾਜ਼ ਸੁਣੋ। ਆਪਣੇ ਮੋਢਿਆਂ ਤੋਂ ਸਾਰਾ ਬੋਝ ਹੌਲੀ-ਹੌਲੀ ਹੇਠਾਂ ਸੁੱਟ ਦਿਓ। ਅੱਖਾਂ ਬੰਦ ਕਰੋ, ਇੱਕ ਡੂੰਘਾ ਸਾਹ ਲਓ ਅਤੇ ਹੌਲੀ-ਹੌਲੀ ਬਾਹਰ ਛੱਡੋ। ਮਹਿਸੂਸ ਕਰੋ ਕਿ ਸਾਹ ਦੇ ਨਾਲ-ਨਾਲ ਤੁਹਾਡੀ ਸਾਰੀ ਥਕਾਵਟ ਵੀ ਬਾਹਰ ਨਿਕਲ ਰਹੀ ਹੈ। ਹੁਣ ਕਲਪਨਾ ਕਰੋ, ਤੁਹਾਡੇ ਮਨ ਦੇ ਅੰਦਰ ਇੱਕ ਕਮਰਾ ਹੈ। ਇਹ ਤੁਹਾਡਾ ਆਪਣਾ ਨਿੱਜੀ ਕਮਰਾ ਹੈ। ਧਿਆਨ ਨਾਲ ਦੇਖੋ, ਫਰਸ਼ ਤੇ ਪੁਰਾਣੀਆਂ ਅਖਬਾਰਾਂ ਪਈਆਂ ਨੇ, ਇਹ ਪੁਰਾਣੀਆਂ ਯਾਦਾਂ ਨੇ। ਕੰਧਾਂ ਤੇ ਜਾਲੇ, ਇਹ ਚਿੰਤਾਵਾਂ ਨੇ। ਖੂੰਜੇ ਵਿੱਚ ਭਾਰੀ ਬੈਗ, ਇਹ ਗਿਲੇ ਸ਼ਿਕਵੇ ਨੇ। ਕਮਰਾ ਭਰਿਆ ਹੋਇਆ ਹੈ, ਸਾਹ ਲੈਣਾ ਵੀ ਔਖਾ ਹੈ। ਹੁਣ ਸੋਚੋ, ਤੁਹਾਡੇ ਹੱਥ ਵਿੱਚ ਇੱਕ ਜਾਦੂਈ ਝਾੜੂ ਹੈ। ਅੱਜ ਸਫਾਈ ਦਾ ਦਿਨ ਹੈ। ਸਭ ਤੋਂ ਪਹਿਲਾਂ ਉਹ ਭਾਰੀ ਬੈਗ ਚੁੱਕੋ ਅਤੇ ਕਮਰੇ ਤੋਂ ਬਾਹਰ ਸੁੱਟ ਦਿਓ। ਦੇਖੋ, ਮਨ ਕਿੰਨਾ ਹਲਕਾ ਹੋ ਗਿਆ। ਹੁਣ ਪੁਰਾਣੀਆਂ ਅਖਬਾਰਾਂ, ਕੱਲ੍ਹ ਦੀ ਚਿੰਤਾ, ਡਰ ਸਭ ਇਕੱਠਾ ਕਰੋ ਅਤੇ ਦਰਵਾਜ਼ੇ ਤੋਂ ਬਾਹਰ ਕੱਢ ਦਿਓ। ਕਮਰਾ ਸਾਫ਼ ਹੋ ਰਿਹਾ ਹੈ, ਖੁੱਲ੍ਹਾ ਹੋ ਰਿਹਾ ਹੈ, ਸਕੂਨ ਨਾਲ ਭਰ ਰਿਹਾ ਹੈ। ਹੁਣ ਕਮਰੇ ਦੇ ਬਿਲਕੁਲ ਵਿਚਕਾਰ ਇੱਕ ਦੀਵਾ ਜਗਾਓ। ਇਹ ਦੀਵਾ ਹੈ ਸ਼ੁਕਰਾਨੇ ਦਾ। ਇਸ ਦੀ ਸੁਨਹਿਰੀ ਰੌਸ਼ਨੀ ਨੂੰ ਪੂਰੇ ਕਮਰੇ ਵਿੱਚ ਫੈਲਣ ਦਿਓ। ਇਹ ਰੌਸ਼ਨੀ ਤੁਹਾਡੇ ਦਿਲ ਤੱਕ ਪਹੁੰਚ ਰਹੀ ਹੈ। ਦਿਲ ਤੇ ਹੱਥ ਰੱਖੋ ਅਤੇ ਹੌਲੀ ਕਹੋ, ਮੈਂ ਸ਼ਾਂਤ ਹਾਂ, ਮੈਂ ਸੁਰੱਖਿਅਤ ਹਾਂ, ਮੇਰੇ ਕੋਲ ਜੋ ਕੁਝ ਹੈ ਮੈਂ ਉਸ ਲਈ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ। ਇਸ ਸ਼ਾਂਤੀ ਨੂੰ ਆਪਣੇ ਅੰਦਰ ਵਸ ਜਾਣ ਦਿਓ। ਹੁਣ ਇੱਕ ਡੂੰਘਾ ਸਾਹ ਲਓ, ਹੱਥ ਪੈਰ ਹੌਲੇ ਹਿਲਾਓ ਅਤੇ ਜਦੋਂ ਮਨ ਕਰੇ ਮੁਸਕਾਨ ਨਾਲ ਅੱਖਾਂ ਖੋਲ੍ਹ ਲਓ। ਦੋਸਤੋ, ਇਹ ਸ਼ਾਂਤੀ ਬਾਹਰੋਂ ਨਹੀਂ ਆਈ, ਇਹ ਤਾਂ ਹਮੇਸ਼ਾ ਤੁਹਾਡੇ ਅੰਦਰ ਹੀ ਸੀ, ਬਸ ਚਿੰਤਾਵਾਂ ਦੇ ਸਮਾਨ ਹੇਠ ਦੱਬੀ ਹੋਈ ਸੀ। ਹੁਣ ਤੁਸੀਂ ਉਸ ਨੂੰ ਲੱਭ ਲਿਆ ਹੈ। ਜਦੋਂ ਵੀ ਘਬਰਾਹਟ ਹੋਵੇ, ਦੋ ਪਲ ਅੱਖਾਂ ਬੰਦ ਕਰਕੇ ਇਸ ਕਮਰੇ ਦੀ ਸਫਾਈ ਕਰ ਲਿਆ ਕਰੋ। ਮੈਨੂੰ ਪੂਰਾ ਭਰੋਸਾ ਹੈ ਕਿ ਇਸ ਵਕਤ ਤੁਹਾਡੇ ਅੰਦਰ ਇੱਕ ਐਸੀ ਖਾਮੋਸ਼ੀ ਵਸ ਰਹੀ ਹੋਵੇਗੀ ਜੋ ਹਰ ਸ਼ੋਰ ਨਾਲੋਂ ਕਿਤੇ ਵੱਧ ਤਾਕਤਵਰ ਹੈ।
ਅੱਜ ਅਸੀਂ ਮਿਲ ਕੇ ਸਿਰਫ ਸੁਣਿਆ ਨਹੀਂ, ਅਸੀਂ ਮਹਿਸੂਸ ਕੀਤਾ ਹੈ। ਇਹ ਇੱਕ ਸੁੰਦਰ ਸਫ਼ਰ ਸੀ ਆਪਣੇ ਅੰਦਰ ਵੱਲ। ਅਸੀਂ ਉਸ ਸਧਾਰਨ ਕਿਸਾਨ ਤੋਂ ਸਿੱਖਿਆ ਕਿ ਹਰ ਘਟਨਾ ਦਾ ਫੈਸਲਾ ਤੁਰੰਤ ਨਹੀਂ ਕਰਨਾ। ਕਈ ਵਾਰੀ ਸਿਰਫ ਭਾਣਾ ਮੰਨਣਾ ਹੀ ਸਭ ਤੋਂ ਵੱਡੀ ਸਿਆਣਪ ਹੁੰਦੀ ਹੈ। ਅਸੀਂ ਉਸ ਸਾਧੂ ਤੋਂ ਸਿੱਖਿਆ ਕਿ ਪੁਰਾਣੇ ਗਿਲੇ ਸ਼ਿਕਵੇ ਨਦੀ ਦੇ ਕਿਨਾਰੇ ਤੇ ਹੀ ਲਾਹ ਆਉਣੇ ਨੇ, ਕਿਉਂਕਿ ਭਾਰ ਨਾਲ ਕੋਈ ਵੀ ਪਾਰ ਨਹੀਂ ਲੰਘਦਾ। ਅਸੀਂ ਉਸ ਖਾਲੀ ਬੇੜੀ ਤੋਂ ਸਮਝਿਆ ਕਿ ਦੂਜਿਆਂ ਦਾ ਗੁੱਸਾ ਅਕਸਰ ਸਾਡੇ ਖਿਲਾਫ ਨਹੀਂ ਹੁੰਦਾ, ਉਹਨਾਂ ਦੀ ਆਪਣੀ ਲੜਾਈ ਹੁੰਦੀ ਹੈ। ਤੇ ਅਖੀਰ ਵਿੱਚ ਅਸੀਂ ਆਪਣੇ ਅੰਦਰ ਸ਼ੁਕਰਾਨੇ ਦਾ ਉਹ ਦੀਵਾ ਜਗਾਇਆ ਜਿਸ ਦੀ ਰੌਸ਼ਨੀ ਵਿੱਚ ਦੁੱਖ ਟਿਕ ਨਹੀਂ ਸਕਦਾ। ਦੋਸਤੋ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਬੇਨਤੀ ਕਰਦੀ ਹਾਂ ਕਿ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਅੱਜ ਦੀ ਕਿਹੜੀ ਕਹਾਣੀ ਨੇ ਤੁਹਾਡੇ ਦਿਲ ਨੂੰ ਛੂਹਿਆ। ਕੀ ਉਹ ਕਿਸਾਨ ਦਾ ਸਬਰ ਸੀ, ਸਾਧੂ ਦਾ ਤਿਆਗ ਜਾਂ ਖਾਲੀ ਬੇੜੀ ਦੀ ਸਿੱਖਿਆ? ਤੁਹਾਡੇ ਕਮੈਂਟ ਮੇਰੇ ਲਈ ਸਿਰਫ ਸ਼ਬਦ ਨਹੀਂ, ਉਹ ਮੇਰਾ ਹੌਸਲਾ ਨੇ। ਜੇ ਇਸ ਵੀਡੀਓ ਨੇ ਤੁਹਾਡੀ ਰੂਹ ਨੂੰ ਥੋੜਾ ਜਿਹਾ ਵੀ ਸਕੂਨ ਦਿੱਤਾ ਹੈ, ਤਾਂ ਇਸ ਨੂੰ ਆਪਣੇ ਦੋਸਤਾਂ ਜਾਂ ਰਿਸ਼ਤੇਦਾਰਾਂ ਨਾਲ ਸਾਂਝਾ ਜ਼ਰੂਰ ਕਰਿਓ ਜੋ ਅੱਜ ਕੱਲ੍ਹ ਜ਼ਿੰਦਗੀ ਨਾਲ ਲੜ ਰਹੇ ਨੇ। ਕੀ ਪਤਾ ਤੁਹਾਡਾ ਇੱਕ ਸ਼ੇਅਰ ਕਿਸੇ ਦੇ ਹਨੇਰੇ ਕਮਰੇ ਵਿੱਚ ਰੌਸ਼ਨੀ ਦੀ ਕਿਰਨ ਬਣ ਜਾਵੇ। ਸੋ ਦੋਸਤੋ, ਜਲਦੀ ਮਿਲਦੇ ਹਾਂ ਇੱਕ ਨਵੀਂ ਸੋਚ, ਨਵੇਂ ਜਜ਼ਬਾਤਾਂ ਦੇ ਨਾਲ। ਤਦ ਤੱਕ ਆਪਣੇ ਅੰਦਰ ਦੇ ਉਸ ਦੀਵੇ ਨੂੰ ਜਗਦਾ ਰੱਖਿਓ। ਹੱਸਦੇ ਰਹੋ, ਵਸਦੇ ਰਹੋ ਅਤੇ Punjabi Zajbaat ਨਾਲ ਜੁੜੇ ਰਹੋ। ਬਹੁਤ ਬਹੁਤ ਸ਼ੁਕਰੀਆ।